ਗਰੀਬੜਿਆਂ ਨੂੰ ਇਸ ਮੰਚ ਤੇ ਆ ਕੇ ਸਤਿਕਾਰ, ਮਾਣ, ਆਨਰ ਦਿੱਤਾ। ਸੋ ਜ਼ਿਆਦਾ ਥੋੜਾ ਵਕਤ ਨਾ ਲੈਂਦਾ ਹੋਇਆ ਬਾਕੀ ਸਾਰੀਆਂ ਗੱਲਾਂ ਜੋ ਮੈਂ ਕਹਿਣਾ ਸੀ ਕਹਿਤਾ। ਪੰਜਾਬ ਦੀ ਚਾਹੇ ਉਹ ਭਗਵੰਤ ਗਵਰਨਮੈਂਟ ਆ ਜਾਂ ਪਿਛਲੀਆਂ ਸਨ, ਤੀਹ ਸਾਲਾਂ ਤੋਂ ਮੈਂ ਵਾਚ ਕਰ ਰਿਹਾ ਜੇਲ੍ਹ ਦੇ ਵਿੱਚ, ਪੰਜਾਬ ਦੀ ਝੋਲੀ ਦੇ ਵਿੱਚ ਜਿਹੜੀ ਚੀਜ਼ ਪੈਣੀ ਚਾਹੀਦੀ ਸੀ ਉਹ ਨਹੀਂ ਪਈ। ਮਸਲਨ ਤੌਰ ਤੇ ਨਾ ਤਾਂ ਇਹਨਾਂ ਕੋਲੇ ਹਾਈ ਕੋਰਟ ਆ, ਫੈਸਲੇ ਕਿਹਨੇ ਕਰਨੇ ਨੇ? ਤੁਹਾਡਾ ਆਪਣਾ ਹਾਈ ਕੋਰਟ ਹੀ ਹੈ ਨਹੀਂ। ਆ ਡਿਸਟ੍ਰਿਕਟ ਕੋਰਟ ਦੀ ਗੱਲ ਕਰਦੇ ਹੋ, ਇਹ ਤਾਂ ਮਾੜੇ ਮੋਟੀਆਂ ਗੱਲਾਂ ਹੁੰਦੀਆਂ ਨੇ। ਗੱਲ ਹਾਈ ਕੋਰਟ ਤੇ ਆਏ ਕੋਈ ਸਟੈਂਡ ਬਣਦਾ ਗੱਲ ਦਾ। ਉਸ ਤੋਂ ਬਾਅਦ ਨਾ ਰਾਜਧਾਨੀ ਆ ਜਿੱਥੇ ਤੁਸੀਂ ਮਾਣ ਨਾਲ ਕਹਿ ਸਕੋ ਵੀ ਸਾਡੀ ਰਾਜਧਾਨੀ ਆ, ਸਾਡੀ ਅਸੈਂਬਲੀ ਆ, ਸਾਡੀ ਵਿਧਾਨ ਸਭਾ। ਉੱਥੇ ਆ ਕੇ ਤੁਹਾਡੀਆਂ ਕਿਸਮਤਾਂ ਦੇ, ਤੁਹਾਡੇ ਬੱਚਿਆਂ ਦੇ ਭਵਿੱਖ ਦੇ ਫੈਸਲੇ ਹੁੰਦੇ ਨੇ ਉੱਥੇ। ਜਿਹੜੇ ਅੱਜ ਜਨਰੇਸ਼ਨ ਮਾਈਗ੍ਰੇਸ਼ਨ ਹੋ ਰਹੀ ਆ, ਉਹਦੇ ਪਿੱਛੇ ਬਹੁਤ ਵੱਡੀ ਇੱਕ ਸਾਜ਼ਿਸ਼ ਆ। ਉਹ ਜੇ ਤੁਸੀਂ ਉਹਨੂੰ ਕਾਊਂਟ ਕਰ ਸਕਦੇ ਹੋਵੋ, ਸੋਚ ਸਕਦੇ ਹੋਵੋ, ਜ਼ਰੂਰ ਵਿਚਾਰ ਕਰਿਓ। ਤੁਹਾਡੇ ਘਰਾਂ ਦੇ ਵਿੱਚੋਂ, ਮੈਂ ਨਹੀਂ ਕਹਿੰਦਾ ਤੁਸੀਂ ਮਾਈਗ੍ਰੇਟ ਨਾ ਹੋਵੋ, ਮਾਈਗ੍ਰੇਟ ਹੋਵੋ ਜੀ, ਸਦਕੇ ਹੋਵੋ, ਪਰ ਦੇਖ ਲਿਓ। ਇੱਕ ਹੋਰ ਚੀਜ਼ ਮੈਂ ਐਡ ਕਰਨੀ ਚਾਹੂੰਗਾ, ਜਿਹੜੀ ਆਪਾਂ ਡੰਡ ਪਾਉਂਦੇ ਆ ਵਾਰੀ-ਵਾਰੀ ਪੰਜਾਬ ਦੇ ਵਿੱਚ ਭਈਆਂ ਦੀ ਐਂਟਰੀ, ਉਹਦੇ ਲਈ ਵੀ ਪਾਲਿਸੀਆਂ, ਪਲੱਸ ਅਸੀਂ ਆਪਣੇ ਵੱਲ ਵੀ ਝਾਤੀ ਮਾਰੀਏ, ਸਾਡੀਆਂ ਆਪਣੇ ਰਿਸ਼ਤੇ ਖਤਮ ਹੋ ਗਏ, ਉਹ ਖਾਲੀ ਥਾਂ ਕਿਸੇ ਨੇ ਕਿਸੇ ਨੇ ਤਾਂ ਭਰਨੀ ਆ। ਸੋ ਝਾਤੀ ਮਾਰ ਲਿਓ, ਡੀਪ ਕੁਐਸਚਨ ਹੈ ਇਹ, ਜੇ ਕਿਸੇ ਪੱਲੇ ਪੈਂਦਾ ਹੋਵੇ ਤਾਂ ਵਿਚਾਰ ਲੂਗਾ। ਫਿਲਾਸਫੀ ਫਿਲਾਸਫਿੰਗ ਟਾਈਮ ਦਾ ਕੁਐਸਚਨ ਹੈ ਇਹ, ਜੇ ਕੋਈ ਸੇਧ ਦੇ ਸਕਦਾ ਹੋਵੇ। ਸੋ ਇੰਨੀਆਂ ਗੱਲਾਂ ਕਹਿੰਦੇ ਹੋਇਆਂ ਇੱਕ ਵਾਰ ਤੋਂ ਫਿਰ ਅਕਾਲ ਕਾਲਜ ਕੌਂਸਲ ਦਾ ਔਰ ਇਸ ਸੰਸਥਾ ਦਾ ਲੱਖ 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 ਧੰਨਵਾਦ। ਲਾਸਟ ਵਿੱਚ ਮੈਂ ਤੁਹਾਡੇ ਤੋਂ ਰਿਸਪੌਂਸ ਚਾਹੂੰਗਾ ਇੱਕ ਮਹਾਰਾਜ ਦਾ ਜੈਕਾਰਾ ਲਾ ਕੇ। ਕਹਿੰਦਾ, ਮਿੱਤਰ ਪਿਆਰੇ ਨੂੰ ਹਾਲ ਮੁਰੀਦਾਂ ਦਾ ਕਹਿਣਾ, ਮਿੱਤਰ ਪਿਆਰੇ ਨੂੰ ਹਾਲ ਮੁਰੀਦਾਂ ਦਾ ਕਹਿਣਾ, ਯਾਰੜੇ ਦਾ ਸਾਨੂੰ ਸੱਥਰ ਚੰਗਾ। ਜੀਤ। ਪੰਥ ਕੀ ਜੀਤ। ਰਾਜ ਕਰੇਗਾ ਖਾਲਸਾ, ਰਾਜ ਕਰੇਗਾ ਖਾਲਸਾ, ਰਾਜ ਕਰੇਗਾ ਖਾਲਸਾ। ਦੇਗ ਤੇਗ ਫਤਿਹ, ਦੇਗ ਤੇਗ ਫਤਿਹ, ਦੇਗ ਤੇਗ ਫਤਿਹ। ਇੱਕ ਗੱਲ ਹੋਰ ਆ, ਮਾਨ ਸਾਹਿਬ ਬੈਠੇ ਨੇ, ਖਾਲਿਸਤਾਨ ਦੀ ਗੱਲ ਕਰਦੇ ਨੇ। ਖਾਲਿਸਤਾਨ ਕੋਈ ਹਊਆ ਨਹੀਂ ਹੈ। ਦੁਨੀਆ ਦੇ ਵਿੱਚ ਨੇਸ਼ਨ, ਦੇਸ਼, ਮੁਲਕ ਬਣਦੇ ਆਏ ਨੇ, ਬਣਦੇ ਰਹਿਣਗੇ। ਜੇ ਭਾਰਤ ਮਾਤਾ ਦੀ ਕੁੱਖੋਂ ਦੋ ਚਾਰ ਦੇਸ਼ ਹੋਰ ਜੰਮ ਪੈਂਦੇ ਨੇ, ਭਾਰਤ ਮਾਤਾ ਨੂੰ ਘਾਟਾ ਨਹੀਂ ਪੈਣ ਲੱਗਿਆ। ਜੇ ਉਹ ਪਾਕਿਸਤਾਨ ਨੂੰ ਜਨਮ ਦੇ ਸਕਦੀ ਆ ਤਾਂ ਖਾਲਿਸਤਾਨ ਨੂੰ ਵੀ ਜਨਮ ਦੇ ਸਕਦੀ।
ਬੋਲੇ ਸੋ ਨਿਹਾਲ।
ਸੋ ਡਰਨ ਦੀ ਲੋੜ ਨਹੀਂ, ਖੜੇ ਆ, ਅੱਜ ਵੀ ਖੜੇ ਆ। ਜੇਲਾਂ is nothing, ਕੁਛ ਨਹੀਂ ਹੈਗਾ, ਮੌਤ ਨਥਿੰਗ, ਮਿੰਟ ਸਕਿੰਟ ਦਾ ਭਰਮਾ ਇੱਕ, ਗੁਰੂ ਮਹਾਰਾਜ ਦੀ ਗੋਦ ਦੇ ਵਿੱਚ ਜਾ ਕੇ ਬਹਿ ਜਾਂਗੇ। ਸੋ ਇੰਨੀਆਂ ਗੱਲਾਂ ਆਪ ਜੀ ਨਾਲ ਸਾਂਝੀਆਂ ਕੀਤੀਆਂ, ਧੰਨਵਾਦ। ਨਾਨਕ ਨਾਮ ਚੜ੍ਹਦੀ ਕਲਾ,
ਤੇਰੇ ਭਾਣੇ ਸਰਬੱਤ ਦਾ ਭਲਾ।
ਤੇਰੇ ਭਾਣੇ ਸਰਬੱਤ ਦਾ ਭਲਾ, ਸਰਬੱਤ ਦਾ ਭਲਾ, ਸਰਬੱਤ ਦੇ ਭਲੇ ਚੋਂ ਸਭ ਦਾ ਭਲਾ, ਸਭ ਦਾ ਭਲਾ, ਮੇਰਾ ਭਲਾ, ਤੇਰਾ ਭਲਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।